ਇੱਕ ਛੋਟਾ ਜਿਹਾ ਬੇਜ਼ਬਾਨ ਬੱਚਾ ਦੋਸਤੋ, ਇੱਕ ਨਾ ਮੂਰਤੀ ਦੇ ਅਗਾੜੀ ਖੜ੍ਹ ਕੇ ਨਾ ਪ੍ਰਾਰਥਨਾ ਕਰਦਾ ਪਰਮਾਤਮਾ ਅਗਾੜੀ ਵੀ ਮੈਨੂੰ ਕੋਈ ਮਦਦ ਵਾਸਤੇ ਭੇਜੇ। ਤੇ ਜਦੋਂ ਦੋਸਤੋ ਆਪਾਂ ਸੱਚੇ ਮਨ ਦੇ ਨਾਲ ਅਰਦਾਸ ਕਰਦੇ ਆਂ ਨਾ, ਕੋਈ ਵੀ ਭਾਵੇਂ ਜਾਨਵਰ ਆ, ਭਾਵੇਂ ਕੋਈ ਇਨਸਾਨ ਆ, ਤੇ ਰੱਬ ਮਦਦ ਭੇਜ ਹੀ ਦਿੰਦਾ। ਇੱਕ ਇਨਸਾਨ ਆਉਂਦਾ ਉੱਥੇ ਤੇ ਦੋਸਤੋ ਇਹ ਛੋਟਾ ਜਿਹਾ ਬੱਚਾ ਉਹਦੇ ਪੈਰਾਂ ਦੇ ਵਿੱਚ ਪੈ ਜਾਂਦਾ ਵਾ ਤੇ ਦੋਵੇਂ ਹੱਥ ਜੋੜ ਕੇ ਮਦਦ ਮੰਗਦਾ। ਦੋਸਤੋ, ਬੰਦਾ ਹੈਰਾਨ ਰਹਿ ਜਾਂਦਾ ਇਹ ਕੁਝ ਵੇਖ ਕੇ ਵੀ ਇਸ ਛੋਟੇ ਜਿਹੇ ਬੱਚੇ ਨੂੰ ਕਿਸ ਚੀਜ਼ ਦੀ ਲੋੜ ਪੈ ਗਈ ਆ। ਬੰਦਾ ਵੇਂਹਦਾ ਵਾ, ਥੱਲੇ ਬਹਿੰਦਾ ਵਾ, ਉਹਦੇ ਸਿਰ ਤੇ ਹੱਥ ਫੇਰਦਾ, ਫਿਰ ਉਹ ਛੋਟਾ ਜਿਹਾ ਬੱਚਾ ਅਗਾੜੀ ਲੱਗ ਕੇ ਤੇ ਦੋਸਤੋ ਤੁਰ ਪੈਂਦਾ, ਭੱਜ ਜਾਂਦਾ ਵਾ। ਜਾਨਵਰ ਆ, ਪਰ ਸਮਝ ਹੈਗੀ ਆ ਉਹਨੂੰ। ਵੇਖ ਲਓ, ਇੱਕ ਨਾ ਫੀਮੇਲ ਡੌਗ ਆ ਜੋ ਇਸ ਬੱਚੇ ਦੀ ਮਾਂ ਵਾ ਦੋਸਤੋ, ਉਹ ਠੀਕ ਨਹੀਂ ਆ ਤੇ ਬਿਮਾਰ ਆ ਤੇ ਇੱਕ ਖੰਡਰ ਜਿਹੇ ਘਰ ਦੇ ਵਿੱਚ ਪਈ ਆ ਪੁਰਾਣੇ ਜਿਹੇ ਦੇ। ਤੇ ਇਹ ਛੋਟਾ ਜਿਹਾ ਬੇਜ਼ਬਾਨ ਬੱਚਾ ਨਾ ਜਿਹੜਾ, ਇਹ ਆਪਣੀ ਮਾਂ ਦੀ ਸਿਹਤ ਵਾਸਤੇ ਦੋਸਤੋ ਮਦਦ ਮੰਗਦਾ ਵਾ ਵੀ ਕੋਈ ਆਵੇ ਤੇ ਇਹਦਾ ਇਲਾਜ ਕਰਾਵੇ ਆ ਕੇ। ਉਹ ਬੰਦਾ ਦੋਸਤੋ ਜਾਂਦਾ ਮਗਰ ਮਗਰ ਤੇ ਉੱਥੋਂ ਤੱਕ ਪਹੁੰਚ ਜਾਂਦਾ ਵਾ ਜਿੱਥੇ ਫੀਮੇਲ ਡੌਗ ਪਈ ਹੁੰਦੀ ਆ। ਤੇ ਜਾ ਕੇ ਤੇ ਦੋਸਤੋ ਇਹ ਸਾਰਾ ਕੁਝ ਵੇਂਹਦਾ ਵਾ ਤੇ ਹੈਰਾਨ ਰਹਿ ਜਾਂਦਾ ਵਾ ਵੀ ਇੱਕ ਬੇਜ਼ਬਾਨ ਛੋਟਾ ਜਿਹਾ ਬੱਚਾ ਵੇਖੋ ਆਪਣੀ ਮਾਂ ਵਾਸਤੇ ਮਦਦ ਮੰਗਣ ਡਿਆ ਵਾ। ਬੰਦਾ ਦੋਸਤੋ ਝਟਪਟ ਕਰਕੇ ਉਸ ਫੀਮੇਲ ਡੌਗ ਨੂੰ ਚੁੱਕਦਾ ਵਾ, ਕਿਉਂਕਿ ਉਹਦੇ ਵਿੱਚ ਸਾਹ ਸੱਤਿਆ ਬਹੁਤ ਘੱਟ ਹੁੰਦੀ ਆ, ਤੇ ਉਹਨੂੰ ਚੁੱਕ ਕੇ ਆਪਣੀਆਂ ਬਾਹਾਂ ਦੇ ਵਿੱਚ ਲੈ ਕੇ ਤੇ ਦੋਸਤੋ ਸ਼ਹਿਰ ਵੱਲ ਨੂੰ ਭੱਜਦਾ ਵਾ, ਹਸਪਤਾਲ ਵੱਲ ਨੂੰ, ਜਿੱਥੇ ਇਹਨਾਂ ਜਾਨਵਰਾਂ ਦਾ ਇਲਾਜ ਕੀਤਾ ਜਾਂਦਾ ਵਾ। ਤੇ ਬੰਦਾ ਵੀ ਬਹੁਤ ਚਿੰਤਤ ਹੁੰਦਾ ਵਾ ਤੇ ਜਿਹੜਾ ਛੋਟਾ ਜਿਹਾ ਬੱਚਾ ਦੋਸਤੋ ਨਾਲ ਨਾਲ ਭੱਜਦਾ ਵਾ। ਬੰਦਾ ਸਿੱਧਾ ਲੈ ਕੇ ਜਾਂਦਾ ਵਾ ਹਸਪਤਾਲ। ਡਾਕਟਰ ਵੀ ਦੋਸਤੋ ਫੜ ਕੇ ਤੇ ਦਵਾ ਦਵ ਜੋ ਵੀ ਇਹਨੂੰ ਟਰੀਟਮੈਂਟ ਆ ਉਹ ਦਿੰਦਾ ਵਾ। ਤੇ ਇਹ ਜਿਹੜੀ ਫੀਮੇਲ ਡੌਗ ਆ ਦੋਸਤੋ, ਇਹਦੇ ਸੱਟਾਂ ਵਗੈਰਾ ਵੀ ਲੱਗੀਆਂ ਹੁੰਦੀਆਂ, ਕਿਉਂਕਿ ਪੁਰਾਣੇ ਜਿਹੇ ਘਰ ਦੇ ਵਿੱਚ ਪਈ ਸੀ, ਮੀਂਹ ਵਗੈਰਾ ਪੈਂਦਾ ਸੀ ਤੇ ਛੱਤ ਡਿੱਗ ਪਈ ਸੀ। ਡਾਕਟਰ ਪੱਟੀਆਂ ਵਗੈਰਾ ਕਰਦਾ ਵਾ, ਦਵਾਈ ਵੀ ਦਿੰਦਾ ਵਾ ਤੇ ਕੁਝ ਦੋ ਕੁ ਦਿਨ ਲੱਗਦੇ ਆ ਦੋਸਤੋ, ਤੇ ਫਿਰ ਇਹ ਫੀਮੇਲ ਡੌਗ ਠੀਕ ਹੋ ਜਾਂਦੀ ਆ। ਤੇ ਬੰਦਾ ਜਿਹਨੇ ਬਚਾਇਆ ਹੁੰਦਾ ਵਾ, ਉਹ ਦੋਸਤੋ ਇਹਦੇ ਬੱਚੇ ਨੂੰ ਤੇ ਇਹਨੂੰ ਮਾਂ ਨੂੰ ਦੋਵਾਂ ਨੂੰ ਆਪਣੇ ਘਰੇ ਲੈ ਜਾਂਦਾ ਵਾ ਤੇ ਆਪਣੇ ਘਰੇ ਹੀ ਰੱਖ ਲੈਂਦਾ ਵਾ। ਇੱਦਾਂ ਦੋਸਤੋ ਇੱਕ ਛੋਟੇ ਜਿਹੇ ਬੇਜ਼ਬਾਨ ਬੱਚੇ ਦੀ ਸਮਝਦਾਰੀ ਦੇ ਨਾਲ ਉਹਦੀ ਮਾਂ ਦੀ ਜਾਨ ਬਚ ਗਈ। ਜੇ ਨਾ ਸਮੇਂ ਸਿਰ ਕੋਈ ਨਾ ਕੋਈ ਮਦਦ ਮਿਲਦੀ, ਹੋ ਸਕਦਾ ਸੀ ਇਸ ਫੀਮੇਲ ਡੌਗ ਦੀ ਜਾਨ ਵੀ ਚਲੇ ਜਾਂਦੀ। ਇਸ ਤਰ੍ਹਾਂ ਦੋਸਤੋ ਇਸ ਮਾਂ ਨੂੰ ਆਪਣੇ ਬੱਚੇ ਦਾ ਪਿਆਰ ਮਿਲ ਗਿਆ ਤੇ ਬੱਚੇ ਨੂੰ ਆਪਣੀ ਮਾਂ ਦਾ ਪਿਆਰ ਮਿਲ ਗਿਆ। ਤੇ ਜਿਹੜਾ ਇਨਸਾਨ ਸੀ ਦੋਸਤੋ, ਉਹ ਵੀ ਦਿਲ ਦਾ ਬਹੁਤ ਚੰਗਾ ਸੀ ਦੋਸਤੋ, ਉਹਨੇ ਦੋਵਾਂ ਜਾਣਿਆਂ ਨੂੰ ਆਪਣੇ ਘਰੇ ਰੱਖ ਲਿਆ ਤੇ ਉਹਦਾ ਵੀ ਪਿਆਰ ਇਹਨਾਂ ਜਾਨਵਰਾਂ ਦੇ ਨਾਲ ਬਹੁਤ ਬਣ ਗਿਆ। ਬਾਕੀ ਦੋਸਤੋ, ਆਪਾਂ ਹਰੇਕ ਵੀਡੀਓ ਦੇ ਵਿੱਚ ਬੇਨਤੀ ਕਰਦੇ ਹੁੰਦੇ ਆਂ ਵੀ ਜਾਨਵਰਾਂ ਦੀ ਜਿੱਥੇ ਵੀ ਲੋੜ ਆ ਮਦਦ ਕਰਿਆ ਕਰੋ। ਜਿਹੜੇ ਜਿਹੜੇ ਜਾਨਵਰਾਂ ਨੂੰ, ਪੰਛੀਆਂ ਨੂੰ, ਕੁਦਰਤ ਨੂੰ ਪਿਆਰ ਕਰਦੇ ਆ, ਵੀਡੀਓ ਸ਼ੇਅਰ ਕਰਿਓ ਤੇ ਜਾਨਵਰਾਂ ਨੂੰ ਜ਼ਰੂਰ ਮਦਦ ਕਰਿਆ ਕਰੋ ਜਿੱਥੇ ਵੀ।